ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਸੁੱਕੀ ਸਬਜ਼ੀ ਕਰੇਲਿਆਂ ਦੀ। ਇਹ ਆਪਣੇ ਕੋਲੇ ਅੱਧਾ ਕਿਲੋ ਕਰੇਲੇ ਨੇ, ਠੀਕ ਹੈ ਜੀ। ਚਾਰ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼ ਤੇ ਨਾਲ ਪਾਵਾਂਗੇ ਦੋ ਹਰੀਆਂ ਮਿਰਚਾਂ ਤੇ ਦੋ ਪਾਵਾਂਗੇ ਟਮਾਟਰ। ਬਹੁਤ ਵਧੀਆ ਆਪਾਂ ਸਬਜ਼ੀ ਬਣਾ ਕੇ ਕਰੇਲਿਆਂ ਦੀ ਭੁਰਜੀ ਦੇ ਨਾਲ ਤਿਆਰ ਕਰਾਂਗੇ। ਇਹ ਬਿਲਕੁਲ ਵੀ ਕੌੜੀ ਨਹੀਂ ਬਣਦੀ ਹੈਗੀ, ਠੀਕ ਹੈ ਜੀ। ਇਹਨੂੰ ਆਪਾਂ ਕੋਈ ਨਮਕ ਵਾਲੇ ਪਾਣੀ ਨਾਲ ਨਹੀਂ ਧੋਤਾ ਹੈਗਾ। ਆਪਾਂ ਇਸ ਤਰ੍ਹਾਂ ਹੀ ਖੁੱਲ੍ਹੇ ਭਾਂਡੇ ਦੇ ਵਿੱਚ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਿਲਕੁਲ ਵੀ ਢੱਕ ਕੇ ਨਹੀਂ ਪਕਾਉਣੀ, ਠੀਕ ਹੈ ਜੀ। ਜੇ ਤੁਸੀਂ ਢੱਕ ਕੇ ਪਕਾਓਗੇ ਤਾਂ ਸਬਜ਼ੀ ਆਪਣੀ ਕੌੜੀ ਬਣ ਜਾਂਦੀ ਹੈ ਕਰੇਲੇ ਦੀ, ਨਹੀਂ ਤਾਂ ਆਪਣੀ ਬਿਲਕੁਲ ਵੀ ਸਬਜ਼ੀ ਕੌੜੀ ਨਹੀਂ ਹੋਣੀ। ਤੁਸੀਂ ਇਹਨੂੰ ਬਿਨਾਂ ਢੱਕੇ ਤੋਂ ਪਕਾਉਣਾ, ਠੀਕ ਹੈ ਜੀ। ਲਓ ਜੀ, ਸਾਰੇ ਕਰੇਲੇ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਹੁਣ ਛੋਟੇ ਛੋਟੇ ਟੁਕੜਿਆਂ 'ਚ ਕੱਟਦੇ ਪਏ ਆ ਤੇ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਕੱਟ ਲਿਆ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਸਬਜ਼ੀ ਬਣਾਉਣ ਦੀ ਕਰਦੇ ਹਾਂ ਤਿਆਰੀ। ਲਓ ਜੀ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਣੀ ਹੈ, ਬਿਲਕੁਲ ਵੀ ਕੌੜੀ ਨਹੀਂ ਬਣਨੀ ਹੈਗੀ। ਆਪਾਂ ਕੋਈ ਵੀ ਇਹਨੂੰ ਐਕਸਟਰਾ ਲੂਣ ਵਾਲੇ ਪਾਣੀ 'ਚ ਨਹੀਂ ਧੋਤਾ, ਠੀਕ ਹੈ ਜੀ। ਲਓ ਜੀ, ਕੜਾਹੀ ਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ।
ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਜੀਰੇ ਦਾ, ਠੀਕ ਹੈ ਜੀ। ਇੱਕ ਚਮਚਾ ਆਪਾਂ ਜੀਰੇ ਦਾ ਪਾ ਕੇ ਇਹਦੇ ਵਿੱਚ ਇੱਕ ਚਮਚਾ ਪਾਵਾਂਗੇ ਆਪਾਂ ਹੁਣ ਸੌਂਫ ਦਾ। ਇਹਦੇ ਵਿੱਚ ਆਪਾਂ ਕੋਈ ਵੀ ਸੁੱਕਾ ਧਨੀਆ ਨਹੀਂ ਪਾਉਣਾ, ਕੋਈ ਕਾਲੀ ਮਿਰਚ ਨਹੀਂ ਪਾਈ, ਠੀਕ ਹੈ ਜੀ। ਸੌਂਫ ਪਾਉਣ ਨਾਲ ਇਹਦਾ ਟੇਸਟ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਲਓ ਜੀ, ਇਹ ਸੌਂਫ ਦਾ ਇੱਕ ਚਮਚਾ ਪਾਤਾ। ਹੁਣ ਗੈਸ ਆਪਣਾ ਮੀਡੀਅਮ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਲਓ ਜੀ, ਪਿਆਜ਼ ਨੂੰ ਪਾ ਦਾਂਗੇ ਆਪਾਂ ਸਾਰੇ ਨੂੰ ਕੜਾਹੀ ਦੇ ਵਿੱਚ ਤੇ ਅੱਧ ਬਰਾਊਨ ਹੋ ਕੇ ਆਪਾਂ ਇਹਨੂੰ ਭੁੰਨਾਂਗੇ। ਜ਼ਿਆਦਾ ਬਰਾਊਨ ਨਹੀਂ ਕਰਨਾ ਆਪਾਂ, ਕਿਉਂਕਿ ਆਪਾਂ ਬਾਕੀ ਸਾਰੇ ਕਰੇਲਿਆਂ ਦੇ ਵਿੱਚ ਭੁੰਨ ਕੇ ਤਿਆਰ ਕਰਾਂਗੇ। ਬਹੁਤ ਵਧੀਆ ਕਰੇਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ, ਕਿਉਂਕਿ ਜੇ ਕਈ ਵਾਰੀ ਤੁਸੀਂ ਨਮਕ ਦੇ ਪਾਣੀ ਵਿੱਚ ਧੋਂਦੇ ਆ ਜਾਂ ਧੁੱਪੇ ਰੱਖਦੇ ਆ, ਤੁਹਾਨੂੰ ਕੋਈ ਲੋੜ ਨਹੀਂ ਹੈਗੀ, ਠੀਕ ਹੈ ਜੀ। ਜਦੋਂ ਤੁਸੀਂ ਇਹਨੂੰ ਖੁੱਲ੍ਹੇ ਮੂੰਹ ਪਕਾਓਗੇ ਤਾਂ ਬਿਲਕੁਲ ਵੀ ਕੌੜੇ ਨਹੀਂ ਹੋਣੇ ਬਸ।
ਲਓ ਜੀ, ਹਰ ਚੀਜ਼ ਮੇਜ਼ਰਮੈਂਟ ਦੇ ਹਿਸਾਬ ਨਾਲ ਜੇ ਤੁਸੀਂ ਬਣਾਓਗੇ ਤਾਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। 1-2 ਮਿੰਟ ਹੋ ਗਏ ਨੇ ਆਪਾਂ ਨੂੰ ਪਿਆਜ਼ਾਂ ਨੂੰ ਭੁੰਨਦਿਆਂ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਟਮਾਟਰ। ਇਹਨੂੰ ਵੀ ਆਪਾਂ 1-2 ਮਿੰਟ ਭੁੰਨਣਾ, ਠੀਕ ਹੈ ਜੀ। ਬਹੁਤ ਵਧੀਆ ਕਰੇਲਿਆਂ ਦੀ ਇਸ ਤਰ੍ਹਾਂ ਦੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਬਸ ਜਦੋਂ ਵੀ ਤੁਸੀਂ ਸਬਜ਼ੀ ਬਣਾਉਣੀ ਆ, ਹਮੇਸ਼ਾ ਇਹ ਗੱਲ ਯਾਦ ਰੱਖਿਓ, ਨਾ ਤਾਂ ਤੁਸੀਂ ਇਹਨੂੰ ਬਣਾਉਣ ਦੇ ਵਕਤ ਢੱਕਣਾ ਹੈ ਤੇ ਨਾ ਹੀ ਬਣਨ ਤੋਂ ਬਾਅਦ, ਠੀਕ ਹੈ ਜੀ। ਜਿੰਨਾ ਚਿਰ ਆਪਣੀ ਸਬਜ਼ੀ ਗਰਮ ਆ, ਓਨਾ ਚਿਰ ਤੁਸੀਂ ਇਹਦੇ 'ਤੇ ਢੱਕਣ ਨਾ ਦਿਓ। ਉਸ ਤੋਂ ਬਾਅਦ ਇਹ ਸਬਜ਼ੀ ਬਿਲਕੁਲ ਵੀ ਕੌੜੀ ਨਹੀਂ ਹੁੰਦੀ ਹੈਗੀ ਗੀ। ਬਸ ਢੱਕਣ ਆਪਾਂ ਜਦੋਂ ਇਹਦੇ ਉੱਪਰ ਢੱਕਣ ਦੇ ਦਿੰਦੇ, ਉਸ ਤੋਂ ਬਾਅਦ ਹੀ ਸਬਜ਼ੀ ਕਰੇਲਿਆਂ ਦੀ ਕੌੜੀ ਬਣਦੀ ਆ। ਇਸ ਕਰਕੇ ਇਹਨੂੰ ਕੋਈ ਲੋੜ ਨਹੀਂ ਹੈਗੀ ਤੁਹਾਨੂੰ ਇੰਨੀ ਮਿਹਨਤ ਕਰਨ ਦੀ। ਇਸੇ ਤਰੀਕੇ ਨਾਲ ਤੁਸੀਂ ਬਣਾ ਕੇ ਦੇਖੋ, ਤੁਹਾਡੇ ਕਰੇਲੇ ਦੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਲਓ ਜੀ, ਹੁਣ ਕਰੇਲਿਆਂ ਨੂੰ ਵੀ ਆਪਾਂ ਵਿੱਚ ਹੀ ਪਾ ਦਿੱਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਹਦੇ ਵਿੱਚ ਆਪਾਂ ਕੋਈ ਵੀ ਨਮਕ ਮਸਾਲੇ ਨਹੀਂ ਪਾਏ ਹਜੇ। ਸਾਰਿਆਂ ਨੂੰ ਆਪਾਂ ਬਾਅਦ ਵਿੱਚ ਪਾਵਾਂਗੇ, ਜਦੋਂ ਆਪਣੇ ਅੱਧ ਕੱਚੇ ਕਰੇਲੇ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ।
ਲਓ ਜੀ, ਗੈਸ ਆਪਣਾ ਮੀਡੀਅਮ ਆ, ਠੀਕ ਹੈ ਜੀ। ਮੀਡੀਅਮ ਗੈਸ ਤੇ ਆਪਾਂ ਸਾਰੀ ਸਬਜ਼ੀ ਬਣਾ ਕੇ ਤਿਆਰ ਕਰਨੀ ਆ ਤੇ ਆਪਾਂ ਬਿਲਕੁਲ ਖੁੱਲੇ ਮੂੰਹ, ਆਪਾਂ ਤੁਹਾਨੂੰ ਦੋ ਵਾਰੀ ਦੱਸਤਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਨਾਲ ਦੀ ਨਾਲ। ਜਦੋਂ ਆਪਣੀ ਸਬਜ਼ੀ ਅੱਧ ਕੱਚੀ ਜੀ ਹੋ ਗਈ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਬਹੁਤ ਵਧੀਆ ਕਰੇਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ, ਬਹੁਤ ਜ਼ਿਆਦਾ ਟੇਸਟੀ। ਪਰਾਂਠਿਆਂ ਨਾਲ ਖਾਓ, ਰੋਟੀ ਨਾਲ ਖਾਓ, ਬਹੁਤ ਵਧੀਆ ਲੱਗਦੀ ਹੈ, ਠੀਕ ਹੈ ਜੀ। ਹਾਂਜੀ, ਆਪਾਂ ਕਰੇਲੇ ਭਰ ਕੇ ਵੀ ਬਣਾਏ ਸੀ, ਉਹਦੀ ਵੀਡੀਓ ਵੀ ਆਪਣੇ ਚੈਨਲ 'ਚ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਅੱਧ ਕੱਚਾ ਜਿਹਾ ਬਣਾ ਕੇ ਚੰਗੀ ਤਰ੍ਹਾਂ ਭੁੰਨ ਲਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ। ਲਓ ਜੀ, ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ, ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋ ਰਹੀ ਹੈ। ਇਹਦੇ ਵਿੱਚ ਬਿਲਕੁਲ ਵੀ ਆਪਾਂ ਇਹਨੂੰ ਢੱਕਣ ਦੇ ਕੇ ਨਹੀਂ ਪਕਾਇਆ, ਠੀਕ ਹੈ ਜੀ। ਖੁੱਲੇ ਮੂੰਹ ਸਬਜ਼ੀ ਬਣਾ ਕੇ ਆਪਾਂ ਤਿਆਰ ਕੀਤੀ ਆ ਕਰੇਲਿਆਂ ਦੀ। ਲਓ ਜੀ, ਹੁਣ ਆਪਾਂ ਇੱਕ ਚਮਚਾ ਪਾਵਾਂਗੇ ਇਹਦੇ ਵਿੱਚ ਸੇਂਧਾ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ, ਠੀਕ ਹੈ ਜੀ। ਆਪਾਂ ਥੋੜਾ ਜਿਹਾ ਨਮਕ ਹੋਰ ਐਡ ਕੀਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ, ਠੀਕ ਹੈ ਜੀ। ਲਓ ਜੀ, ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ, ਕਿਉਂਕਿ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕੀਤੀਆਂ ਨੇ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਇੱਕ ਚਮਚਾ ਹਲਦੀ ਦਾ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚੌਥਾ ਹਿੱਸਾ ਦੇਗੀ ਦੀ ਲਾਲ ਮਿਰਚ ਦਾ। ਇਹਦਾ ਕਲਰ ਬਹੁਤ ਵਧੀਆ ਆਉਂਦਾ ਸਬਜ਼ੀ ਦਾ, ਤੁਸੀਂ ਜ਼ਰੂਰ ਪਾਇਓ, ਇਹ ਬਿਲਕੁਲ ਵੀ ਤਿੱਖੀ ਨਹੀਂ ਹੁੰਦੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ, ਠੀਕ ਹੈ ਜੀ। ਤੇ ਮੀਡੀਅਮ ਗੈਸ ਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਜੇ ਤੁਸੀਂ ਗੈਸ ਨੂੰ ਤੇਜ਼ ਕਰੋਗੇ ਤਾਂ ਸਬਜ਼ੀ ਨੀਚੇ ਲੱਗਣ ਦਾ ਡਰ ਹੁੰਦਾ, ਠੀਕ ਹੈ ਜੀ। ਸਾਰੀ ਸਬਜ਼ੀ ਨੂੰ ਆਪਾਂ ਸੁੱਕੀ ਨੂੰ ਮੀਡੀਅਮ ਗੈਸ ਤੇ ਬਣਾ ਕੇ ਤਿਆਰ ਕੀਤਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਆਪਣੇ ਕਰੇਲਿਆਂ ਦੀ ਸਬਜ਼ੀ ਦਾ। ਇਸ ਤਰ੍ਹਾਂ ਦਾ ਆਪਾਂ ਨੂੰ ਚਾਹੀਦਾ ਸੀ। ਕੱਟ ਕੇ ਬਣਾ ਕੇ ਕਰੇਲੇ ਬਹੁਤ ਜ਼ਿਆਦਾ ਵਧੀਆ ਬਣਦੇ ਆ, ਤੁਸੀਂ ਜ਼ਰੂਰ ਬਣਾਇਓ ਇਸ ਤਰੀਕੇ ਦੇ ਨਾਲ। ਲਓ ਜੀ, ਹੁਣ ਆਪਾਂ ਇਹਨੂੰ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਪਕਾਵਾਂਗੇ ਤੇ ਨਾਲ ਦੀ ਨਾਲ ਇਸੇ ਤਰੀਕੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਮਸਾਲੇਦਾਰ ਕਰੇਲੇ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਲਓ ਜੀ, ਹੁਣ ਵਿੱਚ ਵਿੱਚ ਦੀ ਇਸ ਤਰ੍ਹਾਂ ਹੀ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਮਚੂਰ ਦਾ ਇੱਕ ਅੱਧਾ ਚਮਚਾ। ਇਹ ਮੇਰੇ ਕੋਲ ਛੋਟਾ ਚਮਚਾ, ਠੀਕ ਹੈ ਜੀ। ਤੁਸੀਂ ਇਹਨੂੰ ਆਪਣੇ ਹਿਸਾਬ ਨਾਲ ਪਾਇਓ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਹਰਾ ਧਨੀਆ ਕੱਟਿਆ ਹੋਇਆ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਲਓ ਜੀ, ਹੁਣ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਆਮਚੂਰ ਤੁਸੀਂ ਜ਼ਰੂਰ ਪਾਇਓ, ਬਹੁਤ ਵਧੀਆ ਖਟਾਸ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਹੈ ਤੇ ਸਬਜ਼ੀ ਬਣ ਕੇ ਆਪਣੀ ਤਿਆਰ ਆ। ਤੇ ਆਪਾਂ ਇਸੇ ਤਰੀਕੇ ਨਾਲ ਇਹਨੂੰ ਗੈਸ ਤੋਂ ਲਾਹ ਕੇ ਨੀਚੇ ਰੱਖ ਦਾਂਗੇ, ਇਹਨੂੰ ਬਿਲਕੁਲ ਵੀ ਆਪਾਂ ਢੱਕਣਾ ਨਹੀਂ ਹੈਗਾ, ਠੀਕ ਹੈ ਜੀ। ਜਦੋਂ ਤੁਸੀਂ ਰੋਟੀ ਖਾਓਗੇ ਤੇ ਦੇਖਿਓ ਤੁਸੀਂ ਬਿਲਕੁਲ ਵੀ ਇਹ ਕੌੜੇ ਨਹੀਂ ਬਣਨਗੇ। ਬਹੁਤ ਵਧੀਆ ਕਰਾਰੀ ਤੇ ਮਸਾਲੇਦਾਰ ਕਰੇਲੇ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਮੇਰੇ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਓ, ਬਹੁਤ ਵਧੀਆ ਲੱਗਦੀ ਆ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਡੇ ਲਈ ਨਵੀਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਓਕੇ ਜੀ, thank you, bye.